ਇਹ ਤੋਂ ਕਰੀਏ ਸ਼ੁਰੂ ਫਿਰ ਆਪਾਂ।
ਹਾਂ ਬਾਈ, ਕਰੋ ਬਾਤ।
ਇਹਦੇ ਪਹਿਲਾਂ ਟਾਇਰਾਂ ਤੇ ਆਈ ਯਾਰ।
ਟਾਇਰ ਇਹਦੇ ਚਾਰੇ ਨਵੇਂ ਆ।
ਤੇ ਹੈ ਵੀ ਇਹ 750 16 ਵਾਲੇ ਹਨਾ?
750 16 ਦੀ ਆਉਂਦੇ ਆ। ਆ ਜਿਹੜਾ ਅੱਜ ਕੱਲ੍ਹ ਟ੍ਰੈਂਡ ਜਿਹਾ ਚੱਲਦਾ ਹੈਗਾ ਤਿੰਨ ਲੈਣ ਵਾਲਾ, ਇਹ ਪਾਏ ਆ ਟਰੈਕਟਰ ਦੇ।
ਹਾਂ ਹਾਂ, ਤਿੰਨ ਲਾਈਨ ਵਾਲਾ ਹਨਾ, ਇਹ ਪਾਏ ਆ ਹਨਾ।
ਤੇ ਮਗਰਲੇ ਗੁੱਡੀਅਰ ਦੇ ਆ।
ਮਗਰਲੇ ਗੁੱਡੀਅਰ ਦੇ ਆ ਗਏ, ਮਗਰਲੇ ਵੀ ਨਵੇਂ ਆ ਗਏ, ਚਾਰੇ ਟਾਇਰ ਨਵੇਂ ਆ ਗਏ।
ਹਾਂ, ਨਵੇਂ ਆ ਚਾਰੇ।
750 ਸੋਨਾਲੀਕਾ ਕਿੰਨੇ ਮਾਡਲ ਹੈ ਬਾਈ?
ਇਹ 2016 ਮਾਡਲ ਹੈ।
2016 ਮਾਡਲ ਹੈ। ਅੱਛਾ, ਤੇ ਨੰਬਰ?
ਨੰਬਰ ਇਹਦਾ ਬਈ
ਨੰਬਰ ਹਰਿਆਣਾ, 16 ਮਾਡਲ, NOC ਤੇ ਵਗੈਰਾ ਤਾਂ ਸਾਰੀ ਭੱਜੀ ਤੁਰੀ ਆਉਣੀ ਹੈ ਨਾ।
ਕੰਮ
ਕੀ ਕੰਡੀਸ਼ਨ ਹੈ ਫਿਰ ਇਹਦੀ, ਕੀ ਪਰਫਾਰਮੈਂਸ ਹੈ ਬਾਈ?
ਸਾਹਮਣੇ ਹੈ, ਫੁੱਲ ਟੌਪ ਮਾਡਲ ਹੈ,
ਅੱਛਾ
ਕਮੀ ਹੈ ਨਹੀਂ ਕਿ ਟਰੈਕਟਰ ਦਾ। ਇੰਜਨ ਗੇਅਰ ਦਾ ਵੀ ਪੂਰਾ ਚੰਗਾ ਹੈ ਤੇ ਸਮਾਨ ਵੀ ਸਾਰਾ ਪੂਰਾ ਹੈ।
ਅੱਛਾ ਅੱਛਾ ਅੱਛਾ।
ਜਿੰਨੇ ਕੁ ਫੀਚਰ ਇਹਦੇ ਚ ਆਉਂਦੇ ਆ ਕੰਪਨੀ ਵੱਲੋਂ, ਉਹ ਸਾਰੇ ਹੀ ਹੈਗੇ ਆ।
ਸਾਰੀ ਹੈਗੀ ਹੈ ਹਨਾ।
ਇੰਜਨ ਗੇਅਰ ਦਾ ਫੁੱਲ ਵਧੀਆ, ਟਾਇਰਾਂ ਦਾ ਵੀ ਚੰਗਾ ਹੈ।
ਮੈਂ ਨਾ
ਕੋਈ ਵਾਹ ਕੇ ਲੈ ਜੇ ਬੰਦਾ ਤਾਂ ਵੀ ਜ਼ਿੰਮੇਵਾਰੀ ਹੈ।
ਮਤਲਬ ਪੂਰੀ ਤਸੱਲੀ ਕਰ ਲਿਆ ਆਪਦੀ ਯਾਰ ਹਨਾ।
ਤਸੱਲੀ ਵਾਲਾ ਟਰੈਕਟਰ ਹੈਗਾ, 16 ਮਾਡਲ ਦੇ, ਚਾਰ ਸਿਲੰਡਰ ਦੇ ਵਿੱਚ ਹੈ।
ਅੱਛਾ, ਸਿਲੰਡਰ 4 ਆ ਗਿਆ।
ਅੱਜ ਕੱਲ ਇੱਕ ਟ੍ਰੈਂਡ ਨਵਾਂ ਚੱਲਿਆ ਨਾ, ਕੱਲਾ DI 50 ਆਉਂਦਾ ਹੈਗਾ।
ਹਾਂ।
ਉਹ ਪਹਿਲਾਂ MM 60 ਆਉਂਦਾ ਹੁੰਦਾ ਸੀਗਾ,
ਅੱਛਾ,
ਹੁਣ ਉਹਨਾਂ ਨੇ ਉਹ ਬਦਲ ਕੇ DI 50 ਕਰਤਾ।
DI 50 ਕਰਤਾ।
ਭੁਲੇਖਾ ਜਿਹਾ ਪਾਤਾ ਵੀ ਇਹਦਾ ਤਾਂ 50 ਵਾਲਾ ਹੈਗਾ।
ਅੱਛਾ।
ਉਹ ਤਿੰਨ ਸਿਲੰਡਰ ਜ਼ਿਆਦਾ ਅੱਜ ਕੱਲ ਵੀ ਮੰਨ ਕੇ ਚੱਲੋ ਇਹ ਡਿਮਾਂਡ ਜ਼ਿਆਦਾ ਚੱਲਦੀ ਹੈ। ਇਹ ਆਲ ਰਾਊਂਡਰ ਹੈ, ਜਿਹੜੇ ਕੰਮ 'ਚ ਮਰਜ਼ੀ ਲਾ।
ਚੱਲਦੀ ਹੈ। ਮੈਂ ਨਾ ਕੱਲ ਪਰਸੋਂ ਪੜ੍ਹੀ ਜਾਂਦਾ ਸੀ ਗੂਗਲ ਤੇ, ਉਹ ਤੇ ਲਿਖਿਆ ਸੀ ਵੀ ਦੁਨੀਆ ਦੇ 100 ਪਲੱਸ ਦੇਸ਼ 'ਚ ਇਹਦਾ ਮਤਲਬ ਵੀ ਇਹਨਾਂ ਦਾ ਕਾਰੋਬਾਰ ਹੈ।
ਇਹਨਾਂ ਦਾ ਕਾਰੋਬਾਰ ਕਰਨ ਵਾਸਤੇ ਵੀ ਕੁਛ ਨਾ ਕੁਛ ਗਵਾਉਣਾ ਪੈਂਦਾ ਹੈਗਾ, ਨਾ ਗਵਾਉਣ ਵਾਸਤੇ ਕੁਛ ਪਾਉਣ ਦੇ ਲਈ ਕੁਛ ਕਹਿੰਦੇ ਹੁੰਦਾ ਖੋਹਣਾ ਪੈਂਦਾ ਹੈਗਾ।
ਹੂੰ ਹੂੰ ਹੂੰ।
ਉਹ ਇਹਨਾਂ ਨੇ ਕਰਿਆ। ਇਹਨਾਂ ਨੇ ਇੱਕ ਤਾਂ ਇਸ ਕੰਪਨੀ ਨੇ ਲੋਕਾਂ ਦੀ ਔਨ ਡਿਮਾਂਡ ਜਿਹੜੀ ਕਿਸੇ ਨੇ ਡਿਮਾਂਡ ਕਰੀ ਹੈ, ਹਾਂ ਵੀ ਜਿਵੇਂ ਹੁਣ ਆਪਾਂ ਟਰੈਕਟਰ ਲੈ ਲਿਆ, ਆਪਾਂ ਨੂੰ ਉਹ 'ਚ ਕੋਈ ਪ੍ਰੋਬਲਮ ਲੱਗੀ, ਆਪਾਂ ਜੇ ਸੁਝਾਅ ਦਿੱਤਾ ਹੈ ਕੰਪਨੀ ਨੂੰ, ਉਹ ਸੁਣਦੇ ਆ।
ਉਹ ਪੂਰੀ ਕੀਤੀ ਹੈ। ਸੁਣਿਆ ਉਹ ਇਹਨਾਂ ਨੇ ਸੁਣ ਕੇ ਉਹਦਾ ਹੱਲ ਵੀ ਕੀਤਾ ਹੈ।
ਇਹ ਨਹੀਂ ਵੀ ਅੱਜ ਉਹਨਾਂ ਨੇ ਲਾਂਚ ਕਰਤਾ ਤੇ ਸਾਲ ਭਰ ਉਹਦੇ ਵਿੱਚ ਕੋਈ ਫੀਚਰ ਚੇਂਜ ਨਹੀਂ ਕਰਨਗੇ ਉਹ।
ਅੱਛਾ
ਜੇ ਕੋਈ ਐਕਸਲ 'ਚ ਪ੍ਰੋਬਲਮ ਆਉਂਦੀ ਹੈ ਜਾਂ ਦੱਸਿਆ ਕੰਪਨੀ ਕੋਲੇ, ਉਹ ਸ਼ਿਕਾਇਤ ਗਈ ਤਾਂ ਕੰਪਨੀ ਨੇ ਨਾਲ ਦੀ ਨਾਲ ਐਕਸਲ ਦੇ ਸਾਰਾ ਸਿਸਟਮ ਚੇਂਜ ਕਰ ਦਿੱਤਾ। ਤੇ ਇੱਕ ਇਹਨਾਂ ਨੇ ਫੋਕਸ ਹੈ ਇਹਨਾਂ ਦਾ, ਇਹਨਾਂ ਦਾ ਟਰੈਕਟਰ ਆਲ ਰਾਊਂਡਰ।
ਅੱਛਾ। ਹੂੰ
ਇਹ ਨਹੀਂ ਯਾਰ ਇਕੱਲਾ ਵਾਹੀ ਵਾਲਾ ਹੈ ਜਾਂ ਇਹ ਇਕੱਲਾ ਟਰਾਲੇ ਵਾਲਾ ਹੈ ਜਾਂ ਇਹ ਇਕੱਲਾ ਮਸ਼ੀਨ।
ਹੂੰ। ਮਸ਼ੀਨ ਕਿਸੇ ਪਾਸੇ ਮਰਜ਼ੀ ਲੈ ਲਾ ਹਨਾ।
ਨਾ, ਇਹ ਆਲ ਰਾਊਂਡਰ ਹੈ।
ਹੂੰ
ਕੋਈ ਇਹਨੂੰ ਕੁਛ ਕਹੀ ਜਾਵੇ, ਕੋਈ ਦੇਸੀ ਕਹੀ ਜਾਵੇ, ਕੁਛ ਕਹੀ ਜਾਵੇ, ਪਰ ਅੱਜ ਦੇ ਟਾਈਮ ਦੇ ਵਿੱਚ ਇੱਕ ਬੈਨੀਫਿਟ ਇਹਦਾ ਹੋਰ ਹੈ,
ਹੂੰ ਹੂੰ।
ਰੇਟ ਵੀ ਵਾਜਬ ਹੈ।
ਰੇਟ ਵੀ ਵਾਜਬ ਹੈ ਹਨਾ,
ਅੱਜ ਕੱਲ ਹਰ ਇੱਕ ਚੀਜ਼ ਇਹ ਦੁਨੀਆ ਭਾਲਦੀ ਹੈ ਵੀ ਰੇਟ ਵੀ ਵਾਜਬ ਹੋਵੇ, ਕੰਮ ਵੀ ਦੇਵੇ।
ਕੰਮ ਵੀ ਦੇਵੇ ਹਨਾ।
ਤੇ ਆਪਣੇ ਅੱਖਾਂ ਦੇ ਸਾਹਮਣੇ ਆਪਾਂ 2010 ਮਾਡਲ ਨਵਾਂ ਲਿਆ ਸੀ, ਅੱਜ ਤੱਕ ਚਾਬੀ ਨਹੀਂ ਲੱਗੀ ਟਰੈਕਟਰ।
ਹੂੰ। ਅੱਛਾ,
ਫੁੱਲ ਚੱਲਦਾ, ਫੁੱਲ ਦੱਸਦੇ ਕੰਪਿਊਟਰ ਕਰਾ ਦੇ ਤੂੜੀ ਵਾਲੀ ਤੇ ਉਹਦੇ ਤੇ ਝੋਨੇ ਦੇ ਕਰਚੇ ਵੱਲੋਂ।
ਅੱਛਾ,
ਮੈਂ ਕਹਿੰਦਾ ਵੀ ਜਿਹੜਾ ਕੰਮ ਜਿਹੜਾ ਵੀ ਤੂੰ ਲਿਆ ਹਜੇ ਤੱਕ ਚਾਬੀ ਨਹੀਂ।
ਸਾਰੇ ਹੀ ਲੈ ਲਏ, ਖੇਤੀ ਜਿੰਨੇ ਕੰਮ ਆਉਂਦੇ ਆ ਹਨਾ। ਤੇ ਫਿਰ ਇਹਦੀ ਡਿਮਾਂਡ ਦੀ ਗੱਲ ਕਰ ਲਈਏ ਆਪਾਂ ਹੁਣ,
ਹਾਂ ਬਾਈ, ਡਿਮਾਂਡ ਦੀ ਗੱਲ ਲਾਜ਼ਮੀ ਕਰਾਂਗੇ।
ਕੀ ਕੁਛ ਹੈ?
4,85,000 ਰੁਪਏ ਡਿਮਾਂਡ ਹੈ।
4,85,000।
ਹਾਂ,
ਤੇ ਫਿਰ ਕਿੱਥੋਂ ਕੁ ਤੱਕ ਮਾਣ ਹੈਗਾ ਇਹਦਾ?
ਮਾਨ ਤੇ ਰੇਟ ਤਾਂ ਆਪਾਂ ਵੈਸੇ ਹੀ ਘੱਟ ਰੱਖਿਆ ਹੈਗਾ।
ਅੱਛਾ,
ਚਲੋ ਫਿਰ ਮੋਮਨ ਕਾ ਕਹਿੰਦੇ ਕੋਈ ਦਿੰਦਾ ਨਹੀਂ, ਟਰੈਕਟਰ ਦੇ ਦਾਂਗੇ ਯਾਰ 4,55,000,
455 ਦਾ, 30,000 ਰੁਪਏ ਘਟਾਤਾ।
ਕਿੰਨਾ ਮਰਜ਼ੀ ਰੱਖ ਲਾ।
ਠੀਕ ਹੈ।
ਇਹ ਆ ਗਿਆ ਦੇਣਾ ਤਾਂ 65,000 ਦਾ ਸੀਗਾ, ਤੇ ਤੂੰ 2-3 ਮੰਡੀਆਂ ਬਾਅਦ ਆਏਗਾ।
ਅੱਛਾ, ਮੈਂ ਦੋ ਤਿੰਨ ਮੰਡੀ।
ਮੈਂ ਪਹਿਲੇ ਹੀ ਟਰੈਕਟਰ ਤੇ ਸਟਾਰਟ ਕੀਤਾ ਤੇ ਆਇਆ ਵੀ ਅੱਜ ਪਹਿਲੀ ਮੰਡੀ ਆਇਆ ਟਰੈਕਟਰ, ਪਹਿਲੀ ਮੰਡੀ ਆਇਆਗਾ।
ਠੀਕ ਹੈ। ਅੱਛਾ, ਪਹਿਲੀ ਮੰਡੀ ਆਇਆ। ਠੀਕ ਹੈ।
ਤੇ ਚੱਲ ਮੰਦਾ ਹੈਗਾ ਯਾਰ, ਕੋਈ ਗੱਲ ਨਹੀਂ। ਆਪਣਾ ਤਾਂ ਸਿਸਟਮ ਇਹ ਹੈ ਕਿ ਜੀ ਚੀਜ਼ ਭਾਅ ਚਾਹੀਦੀ ਤਾਂ ਭਾਅ ਦੀ ਦੇਵੇ। ਕੋਈ ਆਪਾਂ ਨੂੰ ਪਤਾ, ਆਪਾਂ ਨੂੰ ਇਹ ਵੀ ਹੈਗਾ ਵੀ ਟਰੈਕਟਰ ਕਿੰਨੇ ਰੁਪਏ ਦੇ ਵਿਕਣ ਵਾਲੀ ਚੀਜ਼, ਇਹ ਨਹੀਂ ਗੱਲ
ਪਤਾ ਤਾਂ ਸਾਰੇ ਹੀ ਹੁੰਦਾ ਜਦੋਂ ਇਸ ਧੰਦੇ 'ਚ ਉਮਰ ਹੀ ਲੰਘ ਗਈ ਉਹਦੇ ਵਾਲੀ ਗੱਲ ਆ ਹੈ। ਤੇ ਉਸ ਤੋਂ ਅੱਗੇ ਫਿਰ ਕਹਿੰਦੇ ਆਇਸ਼ਰ ਆ ਗਿਆ ਹੈ।
ਟੋਟਲ ਅਸੈਸਰੀ ਬੰਨੀ ਇੱਧਰ ਪਹਿਲਾਂ ਤੇ ਨਿਗਾਹ ਮਾਰਦੇ, ਡੰਡਾ ਫੱਟੀ, ਕੋਈ ਵੀ ਗੱਦੀਆਂ ਡੰਡੇ, ਕੋਈ ਵੀ ਚੀਜ਼ ਹੈ ਜਿਹੜੀ ਇਹਦੀ ਪੂਰੀ ਨਾ ਹੋਵੇ।
ਹੁੱਕ ਹੱਕ ਦਾ ਵੀ ਪੂਰਾ ਸਾਫ ਹੈ ਯਾਰ ਹਨਾ।
ਹਾਂ ਵੇਖ, ਮਤਲਬ ਟਾਪ ਲਿੰਕ ਆਈ ਨਹੀਂ ਸੀ ਜਮਾ ਨਾਲ ਓਰੀਜਨਲ ਪਾਈ ਕੰਪਨੀ।
ਅੱਛਾ, ਇਹ ਆਪ ਲੈ ਕੇ ਰੀਜਨਲ ਪਾਤੀ ਹਨਾ।
ਹਾਂ, ਇਹ ਨਹੀਂ ਸਮਾਨ ਪੂਰਾ ਕਰਨਾ
ਵਾਹ ਵਾਹ, ਇਹ ਚੀਜ਼ਾਂ ਬਹੁਤ ਮਾਇਨੇ ਰੱਖਦੀਆਂ ਬਾਈ ਹਨਾ।
ਯਾਰ ਬਾਈ। ਹੁਣ ਇੱਥੋਂ ਬੰਦਾ 4.5 4.75 ਲੱਖ ਰੁਪਇਆ ਟਰੈਕਟਰ ਤੇ ਲਾ ਕੇ ਜਾਂਦਾ, ਜਾ ਕੇ ਡੰਡਾ ਗਵਾਂਢੀਆਂ ਤੋਂ ਮੰਗਣਾ ਪੈ ਰਿਹਾ, ਕਿਹੜੀ ਲੱਗਦੀ ਹੈ ਗੱਲ, ਠੀਕ ਹੈ।
ਬਿਲਕੁਲ ਹਨਾ।
ਤੇ ਇਹ ਨਹੀਂ ਆ ਵੀ ਯਾਰ ਚੱਕ ਕੇ ਇੱਥੋਂ ਕਬਾੜ ਪਾ ਦਈਏ। ਜੇ ਪਾਉਣੀ ਹੈ ਚੀਜ਼ ਤਾਂ ਚੱਜ ਦੀ ਪਾਉਣੀ, ਨਹੀਂ ਪਾਉਣੀ
ਨਹੀਂ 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 ਪਾਉਣੀ ਨਹੀਂ, ਸਹੀ ਗੱਲ ਹੈ। ਫਿਰ ਅਗਲੇ ਨੂੰ ਕੰਮ, ਅਗਲੇ ਦਾ ਜਾ ਕੇ ਨੁਕਸਾਨ ਤਾਂ ਨਾ ਕਰੇ ਨਾ।
ਆਪਣਾ ਯਾਰ 1500 ਦਾ ਟਾਪ ਅਗਲੇ ਦੀ ਭੈਣ 50,000 ਦੀ 60,000 ਦੀ ਜੋੜੀ ਰਹੂਗਾ, ਠੀਕ ਹੈ।
60,000 ਦੀ ਜੋੜੀ ਰਗੜੂ ਹਨਾ।
ਤੂੰ ਤਾਂ ਦੇ ਹੀ ਨਾ ਅਗਲੇ ਨੂੰ, ਕਹਦੇ ਮੈਨੂੰ 2000 ਘੱਟ ਦੇ ਦੇ ਬਾਈ, ਵੀ 2000 ਘੱਟ ਹੀ ਦੇ ਦੇ ਬਾਈ, ਤੂੰ ਆਪ ਹੀ ਲੈ ਲੈ।
ਇਧਰ ਦੇਉ ਨਾ, ਅਗਲਾ ਆਪਦੀ ਚੰਗੀ ਪਾਲੇ ਲਿਆ ਕੇ ਬੇਸ਼ੱਕ ਮਾੜੀ ਪਾਲੇ ਹਨਾ।
ਐ ਨਹੀਂ ਵੀ ਉਹ ਚੱਕ ਕੇ ਤੋਂ ਘਸੀਆਂ ਚੂੜੀਆਂ ਵਾਲਾ ਟਿੱਕ ਪਾ ਦੋ, ਵੈਲਡਿੰਗ ਕਰਕੇ ਪਾ ਦੇ, ਉਹ ਕੰਮ ਨਹੀਂ।
ਬਿਲਕੁਲ। ਹਾਂ, ਤੇ ਉਸ ਤੋਂ ਬਾਅਦ ਇਹ ਤੇ ਆ ਜਾ ਫਿਰ,
ਇਹਦੀ ਡਿਟੇਲ ਸ਼ਾਇਦ ਆਪਾਂ ਪਹਿਲਾਂ ਦਿੱਤੀ ਵੀ ਆ ਹੁਣ।
ਦਿੱਤੀ ਹੋਈ ਹੈ ਹਨਾ।
ਹਾਂ, ਪਰ ਐ ਵੀ ਮੰਦਾ ਹੈਗਾ ਭਰਾਵੋ, ਸਾਰੀਆਂ ਚੀਜ਼ਾਂ ਰੋਜ਼ ਨਹੀਂ ਵਿਕਦੀਆਂ, ਕਈ ਵਾਰ 6-6 ਮਹੀਨੇ ਵੀ ਖੜ ਜਾਂਦੀਆਂ।
ਨਹੀਂ ਵਿਕਦੀਆਂ, ਸਹੀ ਗੱਲ ਹੈ ਨਾ। ਬਥੇਰਾ ਕੁਛ ਹੋਏ ਦਾ ਬਾਈ।
ਇਸ ਗੱਲ ਦਾ ਆਪਾਂ ਨੂੰ ਕੋਈ ਗਿਲਾ ਸ਼ਿਕਵਾ ਨਹੀਂ ਹੈਗਾ, ਠੀਕ ਹੈ।
ਹੂੰ ਹੂੰ
ਨਾ ਹੀ ਕੋਈ ਆਪਾਂ ਕਹਿੰਦੇ ਨੇ ਵੀ ਬਾਹਲੇ ਵੱਡੇ ਵਪਾਰੀ ਆ, ਆਪਾਂ ਤਾਂ ਨਾਰਮਲ ਜਿਹੇ ਬੰਦੇ।
ਬਿਲਕੁਲ।
ਜਿਹੜੀ ਚੀਜ਼ ਖੜੀ ਹੈ ਆਪਾਂ ਨੂੰ ਕੋਈ ਕਾਹਲੀ ਵੀ ਨਹੀਂ, ਖੜੀ ਹੈ ਵਿਕ ਜੂਗੀ।
ਬਿਲਕੁਲ।
ਸਮਾਂ ਹੁੰਦਾ, ਦੁਕਾਨ ਦੇ ਵਿੱਚ ਕਰੋੜਾਂ ਰੁਪਏ ਦਾ ਸੌਦਾ ਹੁੰਦਾ, ਵਿਕਣ ਵਾਲੀਆਂ ਤਾਂ 10 ਆਈਟਮਾਂ ਹੁੰਦੀਆਂ। ਕਈ ਆਈਟਮਾਂ ਤਾਂ ਦੁਕਾਨਦਾਰ ਦੀ ਦੁਕਾਨ 'ਚ ਵੀ ਪਈਆਂ ਹੁੰਦੀਆਂ ਵੀ ਜਿਹੜੀਆਂ 10-10 ਸਾਲ ਤੋਂ ਉਹਨਾਂ ਨੇ ਛੇੜੀਆਂ ਨਹੀਂ, ਰੇਟ ਵਾਲੀ ਸਟੈਂਪ ਕਈ ਵਾਰੀ ਬਦਲਦੀ।
10 ਹੁੰਦੀਆਂ। ਐਂ ਤਾਂ ਨਾ ਕਹਿੰਦੇ, ਮੈਂ ਇੱਕ ਚੀਜ਼ ਸੁਣੀ ਸੀ ਵੀ ਕੋਕਾ ਕੋਲਾ ਜਦੋਂ ਲਾਂਚ ਕੀਤਾ ਇੱਕ ਸਾਲ ਚ ਉਹਨਾਂ ਦੀਆਂ ਕੁਝ ਗਿਣਤੀ ਦੀਆਂ 5-10 ਬੋਤਲਾਂ ਵਿਕੀਆਂ ਸੀਗੀਆਂ, ਬੰਦਿਆਂ ਨੇ ਹੌਸਲਾ ਨਹੀਂ ਛੱਡਿਆ। ਤੇ ਅੱਜ ਮੈਨੂੰ ਲੱਗਦਾ ਵੀ ਸਕਿੰਟ ਦੇ 10ਵੇਂ 12ਵੇਂ ਹਿੱਸੇ 'ਚ 5-10 ਬੋਤਲਾਂ ਕੀ ਹਜ਼ਾਰਾਂ ਹੀ ਵਿਕਦੀਆਂ ਉਹਨਾਂ ਦੀਆਂ ਨਾ।
ਇੱਕ ਗੱਲ ਹੈ ਢਿੱਲੋਂ, ਆਪਾਂ ਗੱਲ ਹੋਰ ਚ ਪੈ ਗਏ ਹਨਾ, ਚੱਲ ਕੋਈ ਗੱਲ ਨਹੀਂ, ਵੀ ਜਾਣਕਾਰੀ ਵਾਸਤੇ ਹੁੰਦਾ।
ਹਾਂ ਹਾਂ।
ਕਦੇ ਵੀ ਜਿਹੜਾ ਕੰਮ ਇੱਕੇ ਦਮ ਬੁਲੰਦੀਆਂ ਨੂੰ ਛੋਹਦਾ ਨਾ, ਉਹਨੂੰ ਬਾਹਲਾ ਬੈਨੀਫਿਟ ਵਾਲਾ ਹੁੰਦਾ।
ਬਿਲਕੁਲ।
ਸਹਿਜ ਪੱਕੇ ਸੋ ਮਿੱਠਾ ਹੋਏ, ਬਾਣੀ 'ਚ ਵੀ ਲਿਖਿਆ। ਇਹ ਤਾਂ ਹੈ ਨਹੀਂ ਯਾਰ, ਅੱਜ ਤੁਸੀਂ ਕਾਰੋਬਾਰ ਕੀਤੇ ਤੇ ਤੜਕੇ ਤੁਸੀਂ, ਯਾਰ ਸਬਰ ਰੱਖੋ, ਸਬਰ ਦਾ ਫਲ ਮਿੱਠਾ ਹੈ, ਫਲ ਜ਼ਰੂਰ ਮਿਲੂਗਾ। ਇਹ ਨਹੀਂ ਵੀ ਅੱਜ ਹੀ ਚੱਲ ਪਿਆ, ਕੋਈ ਗੱਲ ਨਹੀਂ। ਜਦੋਂ ਕੋਈ ਕਾਰੋਬਾਰ ਕਰਨਾ, ਇੱਕੇ ਦਮ ਕੋਈ ਕਾਰੋਬਾਰ ਨਹੀਂ ਕਰਦਾ। ਚੱਲਦਾ ਰਹਿੰਦਾ ਹੁੰਦਾ। ਜੇ ਆਪਾਂ ਅੱਜ ਕੁੱਤਾ ਕਰ ਲਿਆ, ਇਹ ਤਾਂ ਨਹੀਂ ਵੀ ਯਾਰ ਆਪਾਂ ਹੁਣ 10 ਟਰੈਕਟਰ ਨੇ ਦੱਸਿਆ ਅੱਜ ਵਿਕ ਜਾਣ।
ਅੱਜ ਥੋੜੀ ਵਿਕ ਜਾਣਗੇ।
ਤੇ ਨਾ ਹੀ ਫਿਰ 10 ਇੱਕਦਮ ਪੂਰੇ ਹੋਣ।
ਨਾ ਪੂਰੇ ਹੋਣ, ਸਹੀ ਗੱਲ ਹੈ ਹਨਾ।
ਇਹ ਚੱਲੀ ਜਾਣਾ।
ਚੱਲੀ ਜਾਣਾ ਹਨਾ।
ਠੰਡੇ ਆਉਂਦੇ ਰਹਿੰਦੇ ਆ, ਕੋਈ ਗੱਲ ਨਹੀਂ। ਪਰ ਇਹ ਹੈ ਵੀ ਬਸ ਕੱਛੂ ਵਾਲੀ ਚਾਲ ਚੱਲਦੇ ਰਹੋ।
ਚੱਲਦੇ ਰਹੋ ਹਨਾ।
ਤਾਂ ਫਿਰ ਦੁਨੀਆ ਤੇ
ਤੇ ਇਹਦਾ ਫਿਰ ਕੀ ਹੋ ਜਾਊਗਾ?
22/23। ਪਾਵਰ ਸਟੀਅਰਿੰਗ, ਟੌਪ ਮਾਡਲ, 580 ਘੰਟੇ ਚੱਲਿਆ ਵਾ ਟਰੈਕਟਰ, ਨਵਾਂ ਦਾ ਨਵਾਂ ਹੈ। ਤੇ ਥੋੜੀ ਜਿਹੀ ਪਹਿਲਾਂ ਤਾਂ ਇਹ ਫੀਮ ਹੁੰਦੇ ਸੀਗੇ। ਹੁਣ ਕਾਰੋਬਾਰ ਪੰਜਾਬ ਦਾ ਇਹੋ ਜਿਹਾ ਹੋ ਗਿਆ ਵੀ ਹੁਣ ਥੋੜੀ ਜਿਹੀ ਇਹਨਾਂ ਦੀ ਮੰਨ ਕੇ ਚੱਲੋ ਵੀ ਲੋਕ ਲੈਣ ਤੋਂ ਲੱਗ ਗਏ। ਕਿਉਂਕਿ ਸਹਿਜ ਬੰਦਾ ਰੱਖਦਾ ਕਿ ਕਾਰੋਬਾਰੀ ਬੰਦੇ ਲੈਂਦੇ ਹਨ, ਕਾਰੋਬਾਰੀ ਬੰਦੇ ਥੋੜਾ ਜਿਹਾ ਘੱਟ ਲੈਂਦੇ ਅਗਲਾ।
ਘੱਟ ਲੈਂਦੇ। ਹਾਂ, ਕਿ ਜਿੱਥੋਂ ਤੱਕ ਦੇਖੀ ਇਹਦੀ ਥਾਂ ਸੋਨਾਲੀਕਾ ਨੇ ਲੈਤੀ ਹੈ ਹਨਾ।
ਯਾਰ ਫਿਰ ਉੱਥੇ ਪਹਿਲਾਂ ਆਪਾਂ ਗੱਲ ਕਰ ਲਈਏ।
ਹਾਂ ਹਨਾ। ਕਿੱਥੋਂ ਤੱਕ ਹੋ ਜੂ ਕੁਲਵੀਰ ਬਾਈ ਇਹ? 375?
3.5 ਲੱਖ ਦਾ ਦੇ ਦੇ।
3.5 ਲੱਖ ਦਾ ਹਨਾ।
ਕੋਈ ਗੱਲ ਨਹੀਂ, ਜੇ ਕੋਈ ਭਰਾ ਆਊਗਾ ਮਾਣ ਤਾਣ ਕਰ ਦਿਆਂਗੇ। ਜਿੰਨੇ ਕੁ ਦਾ ਟਰੈਕਟਰ ਆ, ਓਨੇ ਦਾ ਤਾਂ ਲੋਨ ਫਾਈਨੈਂਸ ਵੀ ਹੋ ਜੂ।
ਬਿਲਕੁਲ, ਇਹ ਵੀ ਸਹੀ ਹੈ ਹਨਾ।
4.5 ਲੱਖ ਰੁਪਏ ਦਾ ਨਵਾਂ ਦਿੰਦੀ ਹੈ ਕੰਪਨੀ।
ਬਿਲਕੁਲ।
ਆਪਾਂ 3.5 ਲੱਖ ਰੁਪਏ ਡਾਊਨ ਕਰਕੇ 5-4 ਹਜ਼ਾਰ ਰੁਪਏ ਹੋਰ ਵੀ ਛੱਡ
ਹੋਰ ਵੀ ਹੋ ਜਾਊਗਾ ਹਨਾ।
ਕੋਈ ਗੱਲ ਨੀ।
ਤੇ ਉਸ ਤੋਂ ਅੱਗੇ ਆਹ ਫਿਰ?
ਇਹ ਵੀ ਹਾਲੈਂਡ ਹੈ। 2530, 2009 ਮਾਡਲ ਹੈ।
ਅੱਛਾ।
3 ਸਪੀਡ ਟੌਪ ਮਾਡਲ ਵਾਲਾ, ਟਾਇਰ ਟਾਇਰ ਨਵੇਂ ਆ।
ਫੁੱਲ।
70-75 ਪੈਸੇ ਆ। ਸਿਸਟਮ ਜਿਵੇਂ ਲੱਗਿਆ ਉਵੇਂ ਦੇ ਨਾਲ, ਬਠਿੰਡਾ ਨੰਬਰ ਹੈ। ਕੋਈ ਕਮੀ ਨਹੀਂ ਹੈਗੀ।
3 ਸਪੀਡ ਆ ਗਿਆ ਹਨਾ, 55 ਕੈਟਾਗਰੀ ਚ ਆ ਗਿਆ।
ਪਲੱਸ ਦਾ।
ਬਾਕੀ ਆਪਾਂ ਪਹਿਲਾਂ ਵੀ ਡਿਟੇਲ ਦੇ ਚੁੱਕੇ ਆ, ਰੂਟ ਰਾਟ ਤੇ ਹਾਰਨ ਆ ਗਏ ਵਧੀਆ ਹਨਾ।
ਇੱਕ ਗੱਲ ਹੈ ਵੀ ਇਹ ਟਰੈਕਟਰ ਨੂੰ ਖੜੇ ਨੂੰ ਮੈਨੂੰ ਲੱਗਦਾ ਢਿੱਲੋਂ 3 ਮਹੀਨੇ ਹੋ ਗਏ ਹੋਣਗੇ।
ਅੱਛਾ।
ਕੋਈ ਚੱਕਰ ਨਹੀਂ। ਪਰ ਜਿਹੜਾ ਸਮਾਨ ਉਵੇਂ ਉਵੇਂ ਪਿਆ ਹੈਗਾ।
ਉਵੇਂ ਹੀ ਪਿਆ।
ਅਗਲਾ ਕਹਿੰਦਾ ਯਾਰ ਲਾਹ ਲਾ ਪੇਟੀ।
ਸਹੀ ਗੱਲ ਹੈ ਹਨਾ।
ਕੋਈ ਗੱਲ ਨਹੀਂ, ਵਿਕ ਤਾਂ ਜਾਣੀ।
ਵਿਕ ਤਾਂ ਜਾਣੀ ਹੈ ਨਾ।
4,95,000 ਰੁਪਏ ਡਿਮਾਂਡ ਆ, 4,65,000 ਦਾ।
65 ਦਾ। ਤੇ ਫੋਨ ਨੰਬਰ ਤੇਰਾ ਉਹੀ ਹੈ ਨਾ?
ਫੋਨ ਨੰਬਰ ਆਪਣਾ।
ਲਓ ਵੀ ਦੋਸਤੋ, ਫੋਨ ਨੰਬਰ ਉਹੀ ਹੈ। ਵੀਡੀਓ ਸ਼ੇਅਰ ਕਰ ਦਿਓ, ਪੇਜ ਨੂੰ ਕਰ ਲਿਓ।